ਮੋੜ ਮੰਡੀ ਤੋਂ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਿਓ ਦੇ ਵੱਲੋਂ ਆਪਣੇ ਪੁੱਤ ਦਾ ਸਿਰ ਤੇ ਫੋੜੇ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਪੈਸੇ ਮੰਗਣ ਨੂੰ ਲੈ ਕੇ ਦੋਵੇਂ ਪਿਓ ਪੁੱਤਾਂ ਵਿਚਕਾਰ ਝਗੜਾ ਹੁੰਦਾ ਹੈ। ਝਗੜਾ ਇੰਨਾ ਵੱਧ ਜਾਂਦਾ ਕਿ ਉਹ ਖੂਨੀ ਰੂਪ ਧਾਰ ਲੈਂਦਾ ਹੈ। ਤਾਂ ਇਸੇ ਦਰਮਿਆਨ ਪਿਓ ਦੇ ਵੱਲੋਂ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਮੁਤਾਬਕ ਪੁੱਤ ਨਸ਼ੇ ਦਾ ਆਦੀ ਸੀ ਅਤੇ ਪਿਓ ਤੋਂ ਨਸ਼ੇ ਲਈ ਪੈਸੇ ਮੰਗਦਾ ਸੀ, ਜਿਸ ਤੋਂ ਤੰਗ ਆ ਕੇ ਪਿਓ ਦੇ ਵੱਲੋਂ ਇਹ ਖੌਫਨਾਕ ਕਦਮ ਚੱਕਿਆ ਜਾਂਦਾ ਹੈ। ਤਾਂ ਮੋੜ ਮੰਡੀ ਦੇ ਪਿੰਡ ਸੰਦੋਆ ਦੇ ਵਿੱਚ ਇਹ ਪੂਰੀ ਵਾਰਦਾਤ ਵਾਪਰੀ ਹੈ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੰਨਾਟਾ ਛਾ ਗਿਆ। ਕੋਈ ਵੀ ਪਿੰਡ ਵਾਲਾ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਹੈ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦੇ ਮੁਤਾਬਕ ਗੁਰਸੇਵਕ ਸਿੰਘ, ਜਿਸ ਦੀ ਉਮਰ 27 ਸਾਲ ਦੱਸੀ ਜਾ ਰਹੀ ਹੈ, ਉਹ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਅਤੇ ਨਸ਼ੇ ਦਾ ਆਦੀ ਸੀ। ਉਹ ਘਰਦਿਆਂ ਤੋਂ ਪੈਸੇ ਮੰਗਦਾ ਸੀ ਅਤੇ ਪੈਸਾ ਨਾ ਦੇਣ ਤੇ ਘਰਦਿਆਂ ਦੇ ਨਾਲ ਲੜਾਈ ਝਗੜਾ ਕਰਦਾ ਸੀ, ਜਿਸ ਤੋਂ ਦੁਖੀ ਹੋ ਕੇ ਪਿਓ ਦੇ ਵੱਲੋਂ ਇਹ ਖੌਫਨਾਕ ਕਦਮ ਚੱਕਿਆ ਜਾਂਦਾ ਹੈ। ਆਪਣੇ ਹੱਥੀਂ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਇਹ ਕਤਲ ਗੁਰਸੇਵਕ ਸਿੰਘ ਪੁੱਤਰ ਹੁਸ਼ਿਆਰ ਸਿੰਘ ਵਾਸੀ ਸਨੋਹਾ ਦਾ ਕਤਲ ਹੋਇਆ, ਜਿਹਦੀ ਉਮਰ ਕਰੀਬ 25-26 ਸਾਲ ਸੀਗੀ। ਇਹਦੇ ਫਾਦਰ ਹੁਸ਼ਿਆਰ ਸਿੰਘ ਪੁੱਤਰ ਮੱਘਰ ਸਿੰਘ ਨੇ ਇਹਦਾ ਰਾਤੀ ਕਤਲ ਕਰ ਦਿੱਤਾ। ਇਹਦੀ ਸਾਨੂੰ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਸੀ। ਅਸੀਂ ਹੁਸ਼ਿਆਰ ਸਿੰਘ ਦੇ ਘਰਵਾਲੀ ਮੂਰਤੀ ਕੌਰ ਦੇ ਬਿਆਨ ਤੇ FIR ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਸਰ, ਵਜ੍ਹਾ ਰੰਜਿਸ਼ ਕੀ ਹੋਈ ਕਤਲ ਦੀ?
ਵਜ੍ਹਾ ਰੰਜਿਸ਼ ਦਾ ਇਹ ਸੀਗੀ ਵੀ ਜਿਹੜਾ ਲੜਕਾ ਸੀਗਾ ਉਹ ਨਸ਼ੇ ਪੱਤੇ ਕਰਦਾ ਸੀਗਾ, ਗੋਲੀਆਂ, ਕੈਪਸੂਲ ਵਗੈਰਾ, ਚਿੱਟੇ ਦਾ ਨਸ਼ਾ ਕਰਦਾ ਸੀਗਾ ਤੇ ਉਹ ਪਿਓ ਤੋਂ ਪੈਸੇ ਵਗੈਰਾ ਮੰਗਦਾ ਸੀਗਾ। ਤੇ ਇਸ ਵਜ੍ਹਾ ਕਰਕੇ ਰਾਤੀ ਇਹ ਜਦੋਂ ਘਰ ਆਇਆ, ਉਸ ਤੋਂ ਬਾਅਦ ਇਹ ਆਪਦੀ ਮਾਤਾ ਨਾਲ ਲੜਨ ਲੱਗ ਪਿਆ। ਮਾਤਾ ਜਦੋਂ ਇਹ ਕਹਿੰਦਾ ਬਾਅਦ ਚ ਮੈਂ ਬਾਹਰ ਚੱਲਿਆ, ਕਿਤੇ ਮੈਂ ਸੌਣਾ ਜਾ ਕੇ ਬਾਹਰ। ਉਹ ਪਿਤਾ ਨੇ ਰੋਕਿਆ ਇਹਨੂੰ ਵੀ ਤੂੰ ਘਰੇ ਸੌਂ ਜਾ, ਪਰੰਤੂ ਉਹ ਨਹੀਂ ਰੁਕਿਆ ਤੇ ਪਿਓ ਪੁੱਤ ਹੱਥੋਂ ਪਈ ਹੋ ਗਏ। ਫਿਰ ਪਿਓ ਨੇ ਇਹਦੇ ਤੇ ਫੌੜੇ ਦੇ ਵਾਰ ਕੀਤੇ, ਜਿਸ ਨਾਲ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਤੇ ਅਸੀਂ ਇਹਦੀ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਦੋਸ਼ੀ ਨੂੰ।
ਪਿਓ ਨੇ ਪੁੱਤ ਹੀ ਮਾਰਤਾ ਸਰ?
ਹਾਂਜੀ, ਬਿਲਕੁਲ, ਪਿਓ ਨੇ, ਹੁਸ਼ਿਆਰ ਸਿੰਘ ਨੇ ਆਪਣਾ ਪੁੱਤਰ ਗੁਰਸੇਵਕ ਸਿੰਘ ਮਾਰ ਦਿੱਤਾ।
ਸਰ, ਵਿਆਹ ਸੀ ਕਿ ਅਨਮੈਰਿਡ ਸੀ?
ਨਹੀਂ, ਅਨਮੈਰਿਡ ਸੀਗਾ ਜੀ ਇਹ।
ਤੇ ਕੀ ਕਾਰਵਾਈ ਕਰ ਰਹੇ ਸਰ?
302 ਦਾ ਮੁਕੱਦਮਾ ਦਰਜ ਕਰ ਦਿੱਤਾ ਜੀ ਤੇ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।